ਲਓ ਵੀਰੇ, ਜਿਹੜਾ ਕਣਕਾਂ ਦੇ ਵਿੱਚ ਸੁੰਡ ਪਿਆ ਹੋਇਆ, ਅੱਜ ਆਪਾਂ ਇਹਦੀ ਗੱਲ ਕਰਦੇ ਹਾਂ। ਆਪਾਂ ਬਈ ਆ ਸੁੰਡੀ ਮੰਨ ਕੇ ਚੱਲੋ ਵੀ ਨਾੜ ਦੇ ਵਿੱਚੋਂ ਕੱਢੀ ਇਹਦੇ ਕਣਕ ਵਾਲੇ ਦੇ ਵਿੱਚੋਂ। ਆਪਾਂ ਇਹਦਾ ਐਕਸਪੈਰੀਮੈਂਟ ਕਰਨ ਲੱਗੇ ਹਾਂ, ਤੁਸੀਂ ਦੇਖਿਓ ਮਾੜਾ ਪਾਣੀ ਦੇ ਵਿੱਚ ਜਦੋਂ ਡੁਬੋਵਾਂਗੇ ਨਾ ਕਿਵੇਂ ਇਹ ਉਹ ਕਰੂ। ਡਰੋ ਨਾ ਮਿੱਤਰੋ, ਕੰਮ ਛੋਟਾ ਹੀ ਆ ਇਹ। ਆਹ ਦੇਖਿਓ, ਹੁਣ ਆਪਾਂ ਇਹਨੂੰ ਪਾਣੀ 'ਚ ਡੁਬੋ ਲਿਆ, ਦੇਖਿਓ ਕਿਵੇਂ ਕਿਵੇਂ ਤੜਫੂ ਇਹ, ਭੱਜਣ ਨੂੰ ਫਿਰਦੇ, ਦੇਖੋ ਜਾਨ ਛਡਾਉਂਦੀ ਆਪਦੀ। ਦੇਖੋ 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 ਕਿਵੇਂ ਭੱਜਦੀ ਹੈ। ਆਹ ਦੇਖੋ, ਆਹ ਦੇਖੋ। ਇਹਦਾ ਮਿੱਤਰੋ ਪਾਣੀ ਹੱਲ ਹੈ, ਪਾਣੀ ਦੇ ਵਿੱਚ ਦਵਾਈ ਡਿੱਗ ਜੇ ਬਸ ਉਹੀ ਹੱਲ ਹੈ ਇਹਦਾ। ਆਹ ਦੇਖੋ ਕਿਵੇਂ ਜਾਨ ਛਡਾਉਂਦੀ ਹੈ, ਦੇਖੋ ਕਿਵੇਂ ਭੱਜਦੀ ਹੈ। ਆਪਾਂ ਇਹਨੂੰ ਪਾਣੀ 'ਚ ਡੁਬੋ ਰੱਖਿਆ, ਦੇਖੋ ਕਿਵੇਂ ਫਿਰਦੀ ਆ ਭੱਜੀ, ਦੇਖੋ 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 ਬਾਈ ਜੀ, ਪੂਰਾ ਡਰਦੀ ਫਿਰਦੀ ਆ ਵੀਰੇ ਇਹ। ਆਹ ਦੇਖੋ, ਜਾਨ ਤੇ ਬਣੀ ਪਈ ਆ ਹੁਣ ਇਹਦੇ। ਦੇਖੋ ਦੇਖੋ, ਜਦੋਂ ਬਾਹਰੇ ਹੋ ਤੁਸੀਂ ਦੇਖ ਲਿਓ, ਬਾਹਰੇ ਜਮਾਂ ਨਹੀਂ ਹਲਦੀ, ਸਾਪੜ ਕੇ ਬੈਠੀ ਰਹਿੰਦੀ ਹੈ। ਦੇਖੋ ਆਪਾਂ ਦੇਖਦੇ ਕਿੰਨੇ ਟਾਈਮ 'ਚ ਮਰਦੀ ਆ ਇਹ ਪਾਣੀ 'ਚ। ਦਵਾਈ ਪਾਈ ਹੋਈ ਆ ਵੀਰੇ ਆਪਣੀ ਫੰਗੀ ਸਾਈਡ। ਦੇਖੋ ਕਿਵੇਂ ਤੜਫਦੀ ਫਿਰਦੀ ਹੈ, ਭੱਜਣ ਨੂੰ ਕੋਈ ਰਾਹ ਨਹੀਂ ਦਿਖਾ ਰਿਹਾ ਇਹਨੂੰ। ਆਪਾਂ ਇਹਨੂੰ ਬਾਹਰੇ ਕੱਢਾਂਗੇ, ਤੁਸੀਂ ਦੇਖੋ ਫਿਰ ਟਿਕ ਕੇ ਬਹਿ ਜੂ ਇਹ। ਦੇਖੋ ਦੇਖੋ, ਹੁਣ ਲੁਕਣ ਨੂੰ ਥਾਂ ਭਾਲਦੀ ਫਿਰਦੀ ਆ ਇਹ। ਆਪਾਂ ਇਹਨੂੰ ਦੁਬਾਰੇ ਪਾਣੀ 'ਚ ਡੁਬੋਣ ਲੱਗਿਆ, ਦੇਖਿਓ ਤੁਸੀਂ।